ਬੇਨ ਬੰਦਾ ਮੰਗਲਾ ਬੰਦਾ ਦੀ ਹੋ ਗਿਆ ਬਈ ਹੈ।
ਨਹੀਂ ਨਹੀਂ, ਉਹ ਤਾਂ ਕੋਈ ਗੱਲ
ਸਹੀ ਤਾਂ ਦੇ ਯਾਰ ਸਹੀ ਯਾਰ
ਹੈ। ਯਾਰ ਐਡੇ ਐਡੇ ਬੋਗ ਘਰ ਘਰ ਜਾਂਦੇ ਆ।
ਯਾਰ ਤੂੰ ਤਾਂ ਗੱਲਾਂ ਹੋਰ।
ਮੇਰੀ ਗੱਲ ਸੁਣ ਲਾ, ਨੱਬੇ ਨੱਬੇ ਹਜ਼ਾਰ ਮੰਗਦੇ ਆ ਬੁੱਕਾਂ। ਮੈਂ ਤੇਰੇ ਨਾਲ ਗੱਲ ਉਹੀ ਨਹੀਂ ਕੀਤੀ। ਚੱਲ ਮੇਰਾ ਭਾ ਲਿਆ ਸੀ, ਮੈਂ ਭਾਜ ਦੇ ਦਾਂਗਾ।
ਬਾਬਾ ਹੁਣ ਕਿੰਨੇ ਕਰੀਏ? ਜੇ ਤੇਰਾ ਦੇਖ, ਤੂੰ ਮੈਨੂੰ ਉਹ ਹੀ ਮੰਨਣ ਵਾਲਾ ਬੰਦਾ ਹੈ, ਤੂੰ ਮੇਰੀ ਇੱਜ਼ਤ ਕਰਦਾਗਾ।
ਠੀਕ ਆ, ਵਧੀਆ।
ਆਪਾਂ ਬੰਦੇ ਉਹ ਨਹੀਂ ਹੈਗੇ ਵੀ ਵੀ ਛੇਤੀ ਲੈ ਕੇ ਵੀ ਤੇਰੇ ਮੈਂ ਪਿੱਛਾ ਲੈ ਜਾ ਕੇ। ਜੇ ਤੇਰਾ ਮਨ ਕਹੂਗਾ ਫੇਰ ਲੈ ਕੇ ਦੂੰਗਾ, ਨਹੀਂ ਜੇ ਮੈਂ ਲੈ ਕੇ ਨਹੀਂ ਦੂੰਗਾ।
ਬਸ ਉਸੇ ਵਿੱਚ ਰਹੀ, ਬਾਹਲਾ ਨਹੀਂ ਇੱਥੋਂ ਇੱਥੋਂ ਤੱਕ ਆਪਣੀ
ਇਹਦਾ ਯਾਰ ਐਂ ਗੱਲ ਆ ਬਈ ਤੈਨੂੰ ਮੈਂ
ਉਹਦਾ ਤੀਹ ਦਾ ਨਾ ਯਾਰ, ਨਹੀਂ ਹੋਣਾ ਬੱਕਰਾ ਨਾ ਮੱਥਾ ਮਾਰ, ਸੌ ਰੁਪਏ ਫੜਾ ਦੂੰ।
ਕੀ ਗੱਲ ਆ, ਕਿੰਨਾ ਫਰਕ?
ਯਾਰ ਤੀਹ ਦਾ ਬੱਚਾ ਕੌਣ ਦੇ ਦੂ ਏਡਾ ਬਾਈ ਯਾਰ?
ਖੱਗ ਬੋਲਦਾ ਫਿਰ।
ਯਾਰ ਮੈਂ ਰੁੱਖਾ ਨਹੀਂ ਬੋਲਦਾ, ਤੈਨੂੰ ਬੋਲੀ ਜਾਣਾ, ਮੈਂ ਉਹਨੂੰ ਕੁਛ ਨਹੀਂ ਜਾਣਾ। ਦਲਾਲ ਨੂੰ ਨਹੀਂ ਬੋਲ ਸਕਦਾ ਰੁੱਖਾ।
ਰੱਬ ਗਾਹਕ ਰੱਬ ਵਰਗਾ ਹੁੰਦਾ ਗਾ।
ਉਹ ਮੈਂ ਕਿਹਾ ਸੌ ਰੁਪਏ ਫੜਾ ਦੇ, ਸੌਦਾ ਨਹੀਂ ਹੋਣਾ ਐ ਆਣਾ।
ਇਹ ਕੀ ਪਤਾ ਮੈਂ ਹਦੋਂ
ਤੂੰ ਕੀ ਆਖਿਆ?
ਤੀਹ ਹਜ਼ਾਰ ਰੁਪਏ ਬੱਕਰੇ ਦਾ।
ਤੂੰ ਕੀ ਆਖਿਆ?
ਇਹਦਾ ਕਹਿੰਦਾ ਚਾਲੀ ਹਜ਼ਾਰ ਦਾ ਯਾਰ, ਗੱਲ ਸਿੱਧੀ ਪੰਜਾਬੀ ਦਾ ਸੀ ਯਾਰ।
ਹੈਂ?
ਚਾਲੀ ਦਾ ਕਹਿੰਦਾ ਹੈ।
ਲਾ ਵੇਲਾ, ਉਹ ਪਚਵੰਜਾ ਗਈ।
ਨਹੀਂ ਨਹੀਂ, ਮੈਂ ਚਾਲੀ ਦੀ ਗੱਲ ਗੱਲ ਬੁੱਝੀ ਬੈਠਾ ਜੀ।
ਆਖਿਆ ਨੀ ਮੂੰਹ।
ਨਹੀਂ ਯਾਰ, ਮੈਂ ਨਹੀਂ ਆਖਿਆ।
ਯਾਰ ਨਹੀਂ, ਮੈਂ ਕਹਿ ਰਿਹਾ ਯਾਰ, ਇਹ ਨਹੀਂ ਕਿਹਾ ਹੈਗਾ।
ਐ ਤਾਂ ਭਾਵੇਂ ਵੀਹ ਦਾ ਦੇ ਇਹਦੇ ਚ ਗੁੱਸਾ ਕਰਦਾ ਯਾਰ।
ਇਹ ਤੁਸੀਂ ਗੁੱਸਾ ਗੱਲ ਕਰ ਰਹੇ ਯਾਰ।
ਪੁੱਛੋ ਪੁੱਛੋ ਖਾਲਸੇ ਨੂੰ ਫਿਰ।
ਮੈਂ ਖਾਸ ਮੈਂ ਤਾਂ ਖੜ ਜਾ, ਸੌ ਰੁਪਏ ਮਿਲ ਰਿਹਾ।
ਬੱਚਾ ਚੰਗਾ ਯਾਰ, ਬੱਚਾ।
ਜਾਂ ਚੰਗਾ ਕਰਕੇ ਵੀਹ ਲਾਤਾ ਫਿਰ, ਚੰਗਾ ਕਰਕੇ ਵੀਹ ਲਾਇਆ।
ਕੀ ਥੋੜਾ ਚੀਜ਼ ਵੇਖ
ਜੇ ਨਹੀਂ ਲਾਇਆ।
ਬਾਅਦ ਚ ਬਗਾ ਕੇ ਕਹਿਣਾ ਫਿਰ ਮਹਿੰਗਾ ਬਗਾ ਤਾਂ ਫਿਰ ਸਾਨੂੰ ਦੋ ਸੌ ਦੇ ਦੇ।
ਚੀਜ਼ ਵੇਖ ਤੂੰ ਭਲਾ।
ਜੋਨੀ, ਇੱਕ ਮਿੰਟ, ਆਪਾਂ ਮਾਲ ਖਰੀਦੇ। ਜੋਨੀ ਵੇਖ ਲਾ ਤੂੰ, ਬੱਚਾ ਵੇਖ ਯਾਰ।
ਯਾਰ ਹੁਣ ਇਹਨਾਂ ਨੂੰ ਕੀ ਰੋਜ਼ ਸੌਦੇ ਵੇਚਦੇ ਨੇ ਇਹਨਾਂ ਨੂੰ ਪਤਾ ਫਿਰ ਸਾਰਾ।
ਆਪਾਂ ਵੀ ਲਿਆ ਯਾਰ ਬਾਈ। ਹਾਂ, ਸਾਰਾ ਪਤਾ ਇਹਨਾਂ ਨੂੰ। ਹਾਂ, ਉਹਨੂੰ ਨਾ ਮਰਾਓ, ਕਿਹੜਾ ਦੁਸ਼ਮਣ ਆਪਣਾ ਯਾਰ। ਠੀਕ ਹੈ।
ਕੀ ਗੱਲ ਹੈ?
ਜੇ ਕੱਲ ਨੂੰ ਉਹਦੇ ਘਰੇ ਨਹਿੰਦੀ ਤਾਂ ਇੱਥੇ ਛੱਡ ਜੂਗਾ, ਜਾਲੀ ਆਪਣੀ ਲੱਗੀ ਹੁੰਦੀ ਆ।
ਪਤਾ ਨਹੀਂ ਕੀ ਹੈ।
ਰੁਪਈਏ ਲੈ ਜੀ ਬਾਈ, ਆ ਵੀਡੀਓ ਬੋਲੀ
ਹੈ।
ਤੂੰ ਵੱਧ ਲੈ
ਕਰ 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 ਕਰ।
ਕਿ ਸਹੀ ਹੈ ਕਿ ਵੀ ਬੇਨ ਬੰਦਾ ਮੰਗਲਾ ਬੰਦਾ ਦੀ ਹੋ ਗਿਆ ਬਈ ਹੈ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਮੂੰਹੋਂ ਮੰਗੇ ਦਿੰਦਾ ਕੋਈ?
ਨਹੀਂ, ਹੁਣ ਚੱਕਦਾ ਹੀ ਹੈ ਨਾ ਫਿਰ।
ਨਹੀਂ ਨਹੀਂ, ਸਾਡੀ ਝਾਗ ਨਹੀਂ, ਤੂੰ ਸੌਦਾ ਕਰਾ ਯਾਰ।
ਤੁਹਾਡੀ ਝਾਕ ਤਾਂ ਇਹੀ ਹੈ ਵੀ ਗਾਹਕ ਨੂੰ ਦਵਾ ਦੀ, ਉਹ ਤਾਂ ਪੰਜ ਸੌ ਲੈ ਲਈ ਅਸੀਂ।
ਇਹਦਾ ਮੈਂ ਨਹੀਂ ਲੈਣਾ, ਇਹ ਕੀ ਮੈਂ ਕਿਹਨੂੰ ਚੋਣੇ ਕਰਨਾ।
ਉਹ ਮੁੱਲ ਲਵਾ ਫਿਰ।
ਮਾਰ ਦੇ।
ਚੱਲ ਕੋਈ ਨਿਬੇੜ ਯਾਰ ਰਾਜੂ।
ਨਾ ਦੇ ਉਹਨਾਂ ਨਾ ਦੇ ਤੇ ਫਿਰ ਕੀ ਹੁੰਦਾ, ਮੇਰਾ ਚਵਾਰਾ ਪੈ ਜੂ।
ਉਹ ਨਹੀਂ, ਚਬਾਰਾ ਤੇ ਕਿਸੇ ਦਾ ਵੀ ਨਹੀਂ ਤੂੰ ਮੁੱਲ ਲਾ ਬੱਕਰੇ ਦਾ ਜਿੰਨੇ ਦਾ ਮਾਲ ਆ ਯਾਰ।
ਜਿਹੜਾ ਯਾਰ ਦੋ ਚਾਰ ਸੌ
ਨਿਬੇੜ ਪਰੇ।
ਗੱਲ ਖਤਮ ਆ ਯਾਰ।
ਯਾਰ ਮੈਂ ਤੀਹ ਹਜ਼ਾਰ ਰੁਪਏ ਲਾਦਾ ਬਾਬੇ ਖਾਤਰ ਯਾਰ। ਇਹ ਹੁਣ ਕਹਿੰਦੇ ਨੇ ਯਾਰ, ਇਹ ਨਾ ਪੰਜਾਹ ਹੱਥ ਸੱਠ ਮੰਗ ਕੇ ਨਾ ਪਚਵੰਜਾ ਮੰਗ ਕੇ ਪੰਜਾਹ ਤੇ ਆ ਗਿਆ। ਪੰਜਾਹ ਤੋਂ ਹੁਣ ਇਹ ਚਾਲੀ ਝਾਕ ਕਰੀ ਜਾਂਦਾ ਯਾਰ।
ਚੱਲ ਤੂੰ ਹੋਰ ਲਾ ਦੇ ਆਪਦਾ।
ਤੂੰ ਬਾਬੇ ਨੂੰ ਪੁੱਛ, ਤੂੰ ਆਪੇ ਸਾਰਾ
ਬਾਬਾ ਯਾਰ ਕੁਝ ਨਹੀਂ ਕਹਿਣਾ, ਇੱਕ ਮਿੰਟ ਖੜ ਜਾ, ਬਾਬਾ ਦਾ
ਕੋਈ ਨਹੀਂ, ਮੈਂ ਨਹੀਂ ਬੋਲਦਾ ਹੁਣ ਯਾਰ।
ਯਾਰ ਬਾ- ਓਹੋ, ਤੇਰੇ ਹੱਥ ਸੌ ਦਾ ਨੋਟ, ਬਾਬਾ ਜੀ ਨੂੰ ਪੁੱਛ ਕਿੰਨੇ ਚੱਲਦਾ ਬਸ। ਕਿਉਂ ਜੀ?
ਇੱਕ ਮਿੰਟ।
ਦੱਸਤਾ ਦੱਸਤਾ।
ਜੇ ਬਾਬੇ ਨੂੰ ਮੈਂ ਦੋ ਹਜ਼ਾਰ ਰੁਪਏ ਮਹਿੰਗਾ ਵੀ ਲੈ ਲੂੰਗਾ, ਬਾਬਾ ਮੈਨੂੰ ਕੁਝ ਨਹੀਂ ਕਹਿੰਦਾ। ਜੇ ਫਿਰ ਇਹਦੀ ਕੋਠੀ ਪੈ ਜੂ।
ਬੱਚਾ ਵੇਖ ਬਾਈ ਯਾਰ।
ਗਾਹਾਂ ਬਾਬੇ ਬੰਦੇ ਨੂੰ ਫੜ ਵੀ ਜਾਂਦਾ।
ਬਾਬੇ ਦਾ ਉਹੀ ਕਾਦੀ ਹੈ ਬੱਕਰੇ ਦਾ, ਭਲਾ ਮੂੰਹ ਤਾਂ ਕਰਨ ਤੇ ਮੇਰੇ ਮੂੰਹ ਤੇਰੇ ਸਿਰ ਤੇਰਾ ਛੇ ਫੁੱਟ ਕੱਦ ਹੋਊਗਾ।
ਦੁਬਾਰੇ ਮੁੜ ਕੇ ਲੱਗ ਜਾਂਦਾ ਹੈ। ਲੈ ਫੜ ਕੱਪੀ ਦਾ ਦੇ ਬੱਕਰਾ।
ਜਿੱਥੇ ਹੈਗਾ ਨਾ ਉੱਥੇ ਮੁਕਾ ਚਾਚਾ ਯਾਰ।
ਲੈ ਕੇ ਜਾਣਾ।
ਪਾਣੀ 'ਚ ਮਧਾਣੀ ਪਾਇਆ ਘਿਓ ਨਹੀਂ ਨਿਕਲਣਾ।
ਦਸ ਹਜ਼ਾਰ ਸਿੱਧਾ ਟੁੱਟਿਆ।
ਜਿੱਥੇ ਹੈਗਾ ਉੱਥੇ ਮੁਕਾ। ਪਾਣੀ 'ਚ ਜੇ ਤੂੰ ਪਾਈ ਰੱਖੀ ਮਧਾਣੀ, ਘਿਓ ਨਹੀਂ ਨਿਕਲਣਾ।
ਬਾਬਾ ਹੁਣ ਕਿਵੇਂ ਕਰੀ ਯਾਰ?
ਘਿਓ ਨਿਕਲਣਾ ਲੱਸੀ ਜੀ।
ਚੰਗੀ ਚੀਜ਼ ਤੇ ਵੀਰੇ ਪੈਸੇ ਲੱਗਣਗੇ।
ਠੀਕ ਲਾਤੇ ਸੀ।
ਚੱਲ ਕੋਈ
ਓਕੇ, ਤੁਸੀਂ ਕੋਈ ਗੱਲ ਨਹੀਂ ਕਰ ਲਓ, ਆਪਾਂ ਠੀਕ ਲਾਤੇ।
ਨਾ ਜਿਹਦਾ ਗਾਹਾਂ ਕੋਈ ਗੁੰਜਾਇਸ਼ ਹੈਗੀ ਫਿਰ ਮੈਂ ਗਾਹਾਂ ਨਹੀਂ, ਜੇ ਬਾਬਾ ਜੇ ਤੂੰ ਕਹੇ ਵੀ ਮੈਨੂੰ ਭਾਵੇਂ ਵੀ ਕੱਲ ਨੂੰ ਤੈਨੂੰ ਮੈਂ ਮਿਲਣਾ
ਨਹੀਂ ਨਹੀਂ, ਠੀਕ ਆ, ਜਿੰਨੇ ਕੁ ਚੀਜ਼
ਬਾਬਾ ਜੀ ਦੇਖੋ, ਹਜ਼ਾਰ ਦੋ ਹਜ਼ਾਰ ਪਿੱਛੇ ਦਾ ਨਾ ਬੱਕਰਾ ਛੱਡੋ।
ਹਾਂ।
ਇਹ ਲੈਣਾ ਬਾਬਾ ਜੀ, ਚੀਜ਼ ਚੰਗੀ ਹੈ।
ਦੇਖੋ ਜੇ ਮਾੜੀ ਮੋਟੀ ਗੁੰਜਾਇਸ਼ ਹੈ ਜੇ ਜੀ।
ਚੀਜ਼ ਦੇ ਰੁਪਈਏ ਬੱਚੇ ਦੇ ਕੱਦ ਵੇਖੋ ਭਲਾ, ਜਿਹੜਾ ਕੱਦ ਨਹੀਂ ਮਿਲਦਾ ਸਾਰੀ ਮੰਡੀ 'ਚ।
ਚਲ ਕੋਈ ਗੱਲ ਨਹੀਂ, ਕਦ ਦਾ
ਥਾਪੀ ਮਾਰ ਕੇ।
ਹਾਂ।
ਪਰ ਇਹਨੂੰ ਕੰਨ ਕੰਨ ਛੜਾ ਬਾਬਾ।
ਥਾਪੀ ਮਾਰਿਆ ਜੇ ਮਾਰ ਦੇਣਾ।
ਚਾਚਾ ਪੱਕੇ।
ਠੋਕਰਾ ਫਿਰ ਇੱਕ ਵਾਰੀ ਜੀ ਠੋਕ ਦਿੰਦਾ ਯਾਰ। ਬਾਬਾ ਲੈ ਮੇਰੀ ਗੱਲ ਮੰਨ ਲੈ, ਬੱਚਾ ਚੰਗਾ ਹੈ।
ਰਹਿਣ ਦੇ, ਰਹਿਣ ਦੇ।
ਇੱਕ ਵਾਰੀ ਜੋ ਦੋ ਬੱਕਰੀ ਸੂਪੀਆਂ ਆਪਣੇ ਬੱਕਰ ਦੋ ਸੂਪੀਆਂ।
ਰਹਿਣ ਦੇ।
ਤੀਹ ਹਜ਼ਾਰ ਦੀਆਂ ਬੱਕਰੀਆਂ ਮਿਲੀਆਂ ਨੇ ਮਹਾਰਾਜ, ਤੂੰ ਵੀ ਵੇਖ ਲਾ ਆਪ।
ਨਹੀਂ, ਮੈਂ ਤਾਂ ਪਤਾ ਹੀ ਆਪਾਂ ਕਰਦੇ ਰਹੇ ਵਿੱਚ ਰਹੇ ਵਿੱਚ।
ਬੱਚਾ ਚੰਗਾ ਹੈ। ਮਾੜਾ
ਰਹਿਣ ਦੇ, ਤੂੰ ਛੱਡ, ਰਹਿਣ ਦੇ।
ਖੜ ਜਾ, ਹੁਣ ਜਾਂਦੇ ਨਹੀਂ ਹੈਗੇ।
ਉਹ ਰਹਿਣ ਦੇ।
ਨਹੀਂ, ਖੜ ਜਾ।
ਉਹ ਰਹਿਣ ਦੇ।
ਇੱਕ ਇੱਕ ਛੱਡ ਲਾ ਕੇ ਲੈ ਲੈਣ ਦੇ।
ਚੱਲ ਕੋਈ ਨੀ, ਰਹਿਣ ਦੇ, ਛੱਡ ਪਰੇ। ਖੜਦਾ ਤਾਂ।
ਉਹ ਰਹਿਣ ਦੇ
ਬਾਬਾ ਜੀ ਮੇਰੇ ਕਹੇ ਤੇ।
ਇਹ- ਇੱਕ ਮਿੰਟ, ਕੋਈ ਗੱਲ ਨਹੀਂ।
ਆਲਾ ਫੜ ਬੱਤੀ ਯਾਰ।
ਬਸ ਠੀਕ ਹੈ ਹੁਣ।
ਬਸ ਖੜ ਜਾ ਹੁਣ।
ਰਹਿਣ ਦੇ, ਨਹੀਂ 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 ਉਹ ਉਹ ਨਹੀਂ ਨਹੀਂ।
ਉਹ ਬਸ ਫਾਪੀ ਦਾ ਵੱਜ ਗਈ ਹੁਣ।
ਉਹ ਰਹਿਣ ਦੇ।
ਫਾਪੀ ਦਾ ਵੱਜ ਗਈ ਹੁਣ, ਬੋਣੀ ਦਾ ਕੰਮ ਆ।
ਕੰਨ ਨਾ ਜਲਾ।
ਨਹੀਂ ਯਾਰ ਬਾਬਾ, ਕੋਈ ਗੱਲ ਉਹ ਜਾ ਯਾਰ।
ਖੜ ਪਾ ਯਾਰ।
ਨਹੀਂ ਨਹੀਂ ਨਹੀਂ, ਉੱਥੇ
ਨਹੀਂ ਦਿੰਦਾ ਯਾਰ।
ਬੱਕਰਾ ਹੋ ਗਿਆ ਪੈਂਤੀ ਹਜ਼ਾਰ।
ਓ ਬੱਲੇ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਪਰੇ ਹੋ ਗਿਆ, ਫੜ ਬਾਬਾ, ਫੜ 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 ਆ ਪਿੱਛੇ ਫੜ ਬਾਬਾ ਤੇ ਮਹਾਰਾਜ ਤੇਰੇ ਗੁਰੂ ਘਰ ਜਾਣਾ, ਆ ਗੁਰੂ ਘਰ ਜਾਣਾ। ਆ ਲੰਬਰਦਾਰੀ ਦਾ ਨਹੀਂ ਦੇ, ਫੜ ਬੱਤਾ ਬਾ ਫੜ ਲਓ ਜੀ, ਪਿੱਛੇ ਹੋ ਜਾ, ਥਾਪੀ ਵੱਜ, ਗੁਰੂ ਘਰ ਜਾਣਾ ਹੈਗਾ ਬੱਚਾ। ਆਹੋ, ਫੜੋ ਜੀ, ਮਹਾਰਾਜ ਤੁਹਾਨੂੰ ਲੈਣੀਆਂ ਕਰੇ ਪੁੱਤ, ਫੜ। ਬੱਚਾ ਵੀ ਬਹੁਤ ਸੁਣਦਾ ਹੈ।
ਉੱਥੇ ਖੜਾ ਹੀ, ਉੱਥੇ ਖੜਾ। ਇੱਧਰ ਤਾਂ ਹੋ ਜਾ।
ਕੋਈ ਫੇਰ ਵੀ ਆਖ ਜੇ ਵੀਡੀਓ ਬਣੀ ਆ, ਇੱਥੇ ਛੱਡ ਜੀ ਮਹਾਰਾਜ।
ਬਾਬਾ ਜੀ ਛੱਡਿਆ ਗਿਆ ਹੈਗਾ ਬੱਚਾ, ਚੀਜ਼ ਆ ਇੱਕ।
ਮਾਰ ਜਾ ਦੋ ਚਾਟੇ ਯਾਰ।
ਗੂਗਲ ਪੇ ਮੇਰੇ ਕੋਲ।
ਕਰ ਕਰ ਗੂਗਲੀ ਕਰ ਦੇ।
ਬਾਬੇ ਗੁਰਜੰਟ ਨੇ ਲਿਆ। ਕਿੰਨੀ ਹਾਈਟ ਹੋਊਗੀ ਬਾਬਾ ਰਿਆਕਤ ਵਾਲੀ?
ਲੈ ਲਾ ਹੈਡਮੈਨ।
ਹੋਊ ਇਕਤਾਲੀ ਤੋਂ ਬਿਆਲੀ।
ਬਿਆਲੀ ਇੰਚ ਹੈ, ਬਿਆਲੀ ਤੋਂ ਪਲੱਸ ਆਈ ਵੱਧ ਹੋਊ।
ਬਿਆਲੀ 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 ਇੰਚ ਪੱਕੀ ਹੈ।
ਬਿਆਲੀ ਇੰਚ ਪੱਕੀ ਆ। ਦੰਦ ਦੰਦ ਛੇ ਕਹਿੰਦੇ ਨੇ।
ਛੇ ਦੰਦ ਹੈ, ਛੇ ਦੰਦ ਹੈ।
ਛੇ ਛੇ।
ਬਾਬਾ ਗੁਰਜੰਟ ਸਿੰਘ ਨੇ ਲਿਆਗਾ ਬਈ ਬੱਕਰਾ ਇਹ।
ਛੇ ਦੰਦ।
ਇਹ ਤਾਂ ਸਾਲੀ ਨੂੰ ਵੀਹ ਕਿਲੋ ਮੱਕੀ ਚਾਰੀ।
ਬੱਕਰਾ ਸੋਹਣਾ ਗਾ, ਥੋੜਾ ਜਿਹਾ ਲਿੱਸਾ ਗਾ, ਬਸ ਮੱਛਰ ਮੁੱਛਰ ਕਾਰਨ ਹੋਇਆ ਹੋਊਗਾ ਨਾ।
ਮੱਛਰ ਕਾਰਨ ਬੱਕਰੀਆਂ ਥੋੜੀਆਂ ਵੱਧ ਕਰਾਈਆਂ ਨਾ, ਹੋਰ ਕੁਝ ਨਹੀਂ ਹੋਇਆ।
ਹਾਂ, ਸਹੀ ਗੱਲ ਆ।
ਬਹੁਤ ਚੰਗਾ ਬੱਚਾ ਹੈਗਾ।
ਲੰਬਾ ਲੰਬਾ ਵਧੀਆ ਗਾ।
ਮੱਕੀ ਪੱਚੀ ਕਿਲੋ ਅੰਦਰ ਗਈ ਨੇ, ਲੱਤਾਂ ਸਿੱਧੀਆਂ ਹੋ ਜਾਣਗੀਆਂ, ਦੇਖੀ ਤਰਤਾਲੀ ਹੋ ਜਾਊਗਾ। ਹਾਂ, ਤਰਤਾਲੀ।
ਖਰਾਕ ਦੇ ਸਿਰ ਤੇ ਖੜਾ ਹੈਗਾ।
ਦੇਖ ਬੱਕਰੇ ਦੀ ਕਿੱਡੀ
ਲੈ ਵੀ, ਬਿਆਲੀ ਇੰਚ ਦਾ ਬੱਕਰਾ। ਵਜਨ ਐਸਟੀਮੇਟ ਇਹਦਾ ਖੁੱਲਾ ਕਿੰਨਾ ਹੋਊਗਾ? ਅੱਸੀ ਕਿਲੋ ਵਜਨ ਆ ਨਾ।
ਭਰ ਗਿਆ ਬੱਕਰਾ ਜਾਂਦਾ ਹੈ।
ਹਾਂ, ਕੰਨ ਹੈ, ਕੰਨ ਹੈਗਾ ਵਧੀਆ, ਕੰਨ ਵਧੀਆ ਲੱਗਾ ਹੋਇਆ।
ਛੇ ਦੰਦ ਆ ਜੀ, ਛੇ ਦੰਦ।
ਪੰਦਰਾਂ ਸੋਲਾਂ ਇੰਚ ਕੰਨ ਲੱਗਿਆ ਹੋਇਆ।
ਮੂਵੀ।
ਹਾਂ ਹਾਂ।
ਤੇਰੀ ਮਾੜਾ।
ਚੀਜ਼ ਹੈ ਕਦੇ ਤੇ ਖਾਲਸਾ।
ਥਾਪੀ ਮਾਰ ਦੇ ਫਿਰ।
ਕਿਆ ਯਾਰ, ਇਹਨੂੰ ਕਿਆ?
ਮਾਰ ਥਾਪੀ ਹੁਣ।
ਨਹੀਂ ਬਸ।
ਤੈਨੂੰ ਪਤਾ ਸੀਗਾ ਵੀ ਇੱਥੇ ਬਣੂਗਾ? ਪਤਾ ਸੀਗਾ ਵੀ ਇੱਥੇ ਬਣੂਗਾ? ਪਤਾ ਸੀ ਵੀ ਇੱਥੇ ਬਣੂਗਾ?
ਇਹਨੂੰ ਰੋਜ਼ ਦਾ ਪਤਾ ਯਾਰ।
ਯਾਰ ਇਹ ਸੰਗਰ ਕੀ ਹੈ?
ਹਾਂ।
ਹੁਣ ਬੱਕਰਾ ਜੇ ਬੱਕਰਾ ਮੈਂ ਰਾਜੀ ਹੁੰਦਾ
ਡੇਲੀ ਦਾ।
ਹਾਂ।
ਬੱਕਰਾ ਚਾਲੀ ਨੂੰ ਵਗ ਜਾਂਦਾ।
ਪੰਜਾਹ ਹਜ਼ਾਰ ਦਾ ਸੀ। ਠੀਕ ਹੈ, ਪੰਜਾਹ ਦਾ ਬਾਈ। ਹੁਣ ਗੱਲ ਥੋੜਾ ਫਿੱਕਾ, ਮੀਂਹ ਨੇ ਮਾਰਤਾ, ਲਿੱਸਾ ਰਹਿ ਗਿਆ ਬੱਚਾ।
ਅੱਛਾ ਹੋਇਆ ਮੱਛਰ।
ਮੀਂਹ ਪਈ ਜਾਂਦਾ, ਮੱਛਰ ਨੇ ਮਾਰਤਾ ਬੱਚਾ।
ਠੀਕ ਹੈ।
ਬੱਚਾ ਨਹੀਂ ਮਾੜਾ ਹੈਗਾ, ਹਰ ਪਾਸੇ ਐ ਉੱਕੇ ਹੈ।
ਬ- ਬੱਚਾ ਤਾਂ ਸੋਹਣਾ ਗਾ, ਬੱਚੇ 'ਚ ਨਹੀਂ ਘਾਟ, ਸਹੀ ਗੱਲ ਆ। ਲੈ ਵੀ ਮੁੱਲਾਪੁਰ ਆਏ ਹੋਏ ਸੀਗੇ, ਮੁੱਲਾਪੁਰ ਬੱਕਰੀਆਂ ਦੀ ਮੰਡੀ ਸ਼ਨੀਵਾਰ ਨੂੰ ਲੱਗਦੀ ਹੈ। ਇੱਥੇ ਸੌਦਾ ਹੋਇਆ ਸੀਗਾ ਇਹਦਾ। ਬਸ ਖੜਦੇ ਕੱਢਦੇ ਖੜਦੇ ਹੋ ਗਿਆ। ਪਚਵੰਜਾ ਸੱਠ ਮੰਗਿਆ ਸੀਗਾ, ਪਚਵੰਜਾ ਆ ਗਏ, ਪੰਤਾਲੀ ਆ ਗਏ, ਪੈਂਤੀ ਤੱਕ ਟੁੱਟਣਾ ਸੀਗਾ, ਯਾਨੀ ਕਿ ਇੱਥੇ ਹੀ ਖੜਨਾ ਸੀਗਾ, ਟੱਕ ਚੁੱਕੇ ਸੀਗੇ ਨਾ। ਠੀਕ ਹੈ।
ਉਹ ਖੜੇ ਹੋ, ਖੜੇ ਹੋ।